ਸਤਿ ਸ੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਡੇਲੀ TOPNEWS। ਮੁੱਦਿਆਂ ਦੀ ਗੱਲ, ਲੋਕ ਧਿਰ ਨਾਲ ਖੜੇ ਹੋਣ ਦੀ ਗੱਲ, ਇੱਕੋ ਇੱਕ ਮਕਸਦ TOPNEWS ਦਾ, ਤੁਹਾਡੀ ਆਵਾਜ਼ ਨੂੰ ਪ੍ਰਸ਼ਾਸਨ ਤੱਕ ਪਹੁੰਚਾਉਣਾ, ਸਰਕਾਰ ਤੱਕ ਪਹੁੰਚਾਉਣਾ। ਇੱਕੋ ਮਕਸਦ ਕਿ ਸਾਡਾ ਕਿਸੇ ਦਾ ਨੁਕਸਾਨ ਨਾ ਹੋਵੇ, ਕੁਦਰਤ ਦੇ ਬਣਾਏ ਜੀਵਾਂ ਦਾ ਨੁਕਸਾਨ ਨਾ ਹੋਵੇ, ਇਨਸਾਨਾਂ ਦਾ ਨੁਕਸਾਨ ਨਾ ਹੋਵੇ। ਅਸੀਂ ਇਸੇ ਤਾਂਘ 'ਚ ਰਹਿੰਦੇ ਹਾਂ ਕਿ ਕੋਈ ਮੁੱਦਾ, ਕੋਈ ਖਬਰ ਜਿਹਦੇ ਨਾਲ ਕਿਸੇ ਦਾ ਭਲਾ ਹੋਵੇ, ਸਾਰਿਆਂ ਦਾ ਭਲਾ ਹੋਵੇ, ਤੇ ਸਾਡੀ ਇਹ ਕੋਸ਼ਿਸ਼ ਰਹਿੰਦੀ ਆ। ਮੈਨੂੰ ਕਈ ਦਿਨ ਤੋਂ ਫੋਨ ਆ ਰਹੇ ਸੀ ਕਿ ਇੱਕ ਆਦਮਪੁਰ ਨਹਿਰ ਦੇ ਕੋਲ ਇੱਕ ਪੁਲੀ ਆ ਜਿਹੜਾ ਕਿ ਬੜੀ ਖਤਰੇ ਵਾਲੀ ਆ। ਤੁਸੀਂ ਪਹਿਲਾਂ ਤਾਂ ਅਸੀਂ ਇਸ ਵਕਤ ਮੈਂ ਦੱਸ ਦਵਾਂ, ਆਦਮਪੁਰ ਨਹਿਰ ਤੇ ਖੜੇ, ਜਿਹੜੀ ਕੋਟ ਫਤੂਹੀ ਗੜ੍ਹਸ਼ੰਕਰ ਤੋਂ ਆਦਮਪੁਰ ਜਲੰਧਰ ਤੇ ਜਾਂਦੀ ਆ। ਪਰਸੋਂ ਮੈਂ ਇੱਕ ਹੋਰ ਐਕਸਕਲੂਸਿਵ ਸਰੋਤਿਆਂ ਅੱਗੇ ਦੱਸਿਆ ਸੀ ਕਿ ਕੋਟ ਫਤੂਹੀ ਤੋਂ ਲੈ ਕੇ ਮੇਹਟੀਆਣੇ ਤੱਕ ਦੀ ਸੜਕ ਤੇ ਕੋਈ ਵੀ ਸੇਫਟੀ ਜਿਹੜਾ ਨਹੀਂ ਲੱਗਾ, ਜਿਹਦੇ ਕਰਕੇ ਇੱਕ ਵੀਡੀਓ ਵੀ ਵਾਇਰਲ ਹੋਈ ਸੀ, ਇੱਕ ਥਾਰ ਜਿਹੜਾ ਇੱਕ ਪਰਿਵਾਰ ਸੀ ਉਹ ਵਿੱਚ ਡਿੱਗ ਪਿਆ, ਪਰ ਬਾਬਾ ਜੀ ਦੀ ਕਿਰਪਾ ਨਾਲ ਉਹਨਾਂ ਨੂੰ ਬਚਾ ਲਿਆ ਗਿਆ। ਤੇ ਉਸ ਤੋਂ ਪਹਿਲਾਂ ਹੀ ਅਸੀਂ ਇਹ ਲਾਈਵ ਕਰਕੇ ਪ੍ਰਸ਼ਾਸਨ ਨੂੰ ਦੱਸਿਆ ਸੀ ਕਿ ਤੁਸੀਂ ਨਹਿਰ ਦੇ ਆਲੇ ਦੁਆਲੇ ਇੱਕ ਸੇਫਟੀ ਰੱਖੋ ਤਾਂ ਕਿ ਇਹ ਰੋਡ ਬੜੀ ਖਤਰੇ ਵਾਲੀ ਹੈ। ਖੂਨੀ ਖੂਨੀ ਨਹਿਰ ਇਹਨੂੰ ਲੋਕ ਕਹਿਣ ਲੱਗ ਪਏ ਆ, ਮੇਹਟੀਆਣਾ ਕੋਟ ਫਤੂਹੀ ਗੜ੍ਹਸ਼ੰਕਰ ਵਾਲੀ। ਹਾਦਸੇ ਰਤ- ਪ੍ਰਤੀ ਦਿਨ ਹੋ ਰਹੇ ਹਨ, ਪਰ ਪ੍ਰਸ਼ਾਸਨ ਜਾਂ ਨਹਿਰੀ ਵਿਭਾਗ ਕਿੱਥੇ ਸੁੱਤਾ ਆ, ਕਿਹੜੇ ਹਾਦਸੇ ਦੀ ਉਡੀਕ ਆ? ਅਸੀਂ ਗੱਲਬਾਤ ਵੀ ਕੱਲ੍ਹ ਨੂੰ ਕਰਾਂਗੇ, ਪਰ ਜਿਹੜਾ ਅੱਜ ਦਾ ਮਕਸਦ ਆ ਮੈਂ ਤੁਹਾਨੂੰ ਦਿਖਾਉਣਾ ਚਾਹੁੰਦਾ ਕਿ ਲਾਈਵ ਤਸਵੀਰਾਂ ਇਸ ਵਕਤ ਦੀਆਂ ਕਿ ਆ ਦੇਖੋ ਤੁਸੀਂ, ਇਹ ਅਸੀਂ ਇੱਕ ਪੁਲੀ ਆ, ਮੈਂ ਤੁਹਾਨੂੰ ਪਹਿਲਾਂ ਦੱਸ ਦਵਾਂ, ਮੇਨ ਜਿਹੜੀ ਸੜਕ ਆ, ਇੱਕ ਮੇਨ ਜਿਹੜਾ ਰੋਡ ਆ ਇਹ ਇਹ ਜਾਂਦਾ ਜੀ, ਇੱਥੇ ਐਸਡੀਐਮ ਸਾਹਿਬ ਦਾ ਦਫ਼ਤਰ ਵੀ ਆ, ਐਸਡੀਐਮ ਸਾਹਿਬ ਨਾਲ ਵੀ ਗੱਲ ਕਰਾਂਗੇ। ਆ ਦੇਖੋ, ਇਹ ਆਦਮਪੁਰ ਤੋਂ ਲੈ ਕੇ ਇਹ ਰੋਡ ਜਾਂਦਾ ਸਿੱਧਾ ਭੋਗਪੁਰ, ਭੋਗਪੁਰ ਜਾਂਦਾ ਇਹ। ਤੇ ਅੱਜ ਸਾਡਾ ਮਕਸਦ ਜਿਹੜਾ ਆ ਕਿ ਜਦੋਂ ਆਪਾਂ ਇਧਰੋਂ ਆਉਂਦੇ ਆ, ਖੁਰਦਪੁਰ ਤੋਂ ਆਈਏ, ਨਹਿਰ ਤੋਂ ਆਈਏ ਜਾਂ ਭੋਗਪੁਰ ਵੱਲੋਂ ਆਪਾਂ ਆਈਏ, ਕੋਈ ਨਹੀਂ ਕੋਈ ਨਹੀਂ, ਭੋਗਪੁਰ ਵੱਲੋਂ ਆਈਏ ਤੇ ਆਪਾਂ ਜਦੋਂ ਐਸਡੀਐਮ ਸਾਹਿਬ ਦੇ ਦਫ਼ਤਰ ਜਾਈਏ ਜਾਂ ਸੱਗਰਾ ਮੁਹੱਲੇ ਦੇ ਜਾਈਏ ਤੇ ਆ ਦੇਖੋ ਪੁਲੀ, ਜਿਹੜੀ ਕਿ ਆ ਪੁਲੀ ਆ, ਆ ਦੇਖੋ ਹਾਲ, ਬਹਾਵ ਦੇਖੋ ਕਿੰਨਾ ਤੇਜ਼ ਆ ਦੇਖੋ।
ਜੇ ਪੁਲੀ ਦੇ ਵਿੱਚ ਕੋਈ ਹਾਦਸਾ ਵੱਡਾ ਹੋ ਗਿਆ ਆਦਮਪੁਰ ਦੀ ਪੁਲੀ ਦਾ, ਤੇ ਕੌਣ ਜ਼ਿੰਮੇਵਾਰ ਹੈ ਇਹਦਾ? ਲਾਈਵ ਤਸਵੀਰਾਂ ਤੁਸੀਂ ਦੇਖ ਸਕਦੇ ਆ ਕਿ ਦੇਖੋ ਲੋਕ ਲੋਕ ਦੇਖੋ, ਆ ਪੁਲੀ ਸਿਰਫ ਉੱਦਾਂ ਹੀ ਆ। ਬਹਾਅ ਦੇਖੋ ਕਿੰਨਾ ਹੈ। ਆ ਦੇਖੋ ਪੁਲੀ, ਬਹਾਵ ਇੰਨਾ। ਅੱਜ ਸਵੇਰੇ ਵੀ ਇੱਕ ਵੱਡਾ ਹਾਦਸਾ ਹੋਇਆ ਕਿ ਨਹਿਰ ਤੇ ਪੁਲੀ ਨਹੀਂ ਹੈਗੀ ਸੀ ਤੇ ਇੱਕ ਬੱਚਾ ਕਿਸੇ ਦੇ ਹੋਇਆ ਤੇ ਉਹ ਹਸਪਤਾਲ ਤੋਂ ਬੜੀ ਖੁਸ਼ੀ ਨਾਲ ਆਪਣੇ ਘਰ ਜਾ ਰਹੇ ਸਨ, ਪਰ ਪੁਲੀ ਨਾ ਹੋਣ ਕਰਕੇ ਇੱਕੋ ਪਰਿਵਾਰ ਇੱਕੋ ਪਰਿਵਾਰ ਜਿਹੜਾ ਸੀ ਉਹ ਇਸੇ ਤਰ੍ਹਾਂ ਨਹਿਰ 'ਚ ਡਿੱਗ ਪਿਆ, ਜਿਸ ਕਰਕੇ ਚਾਰੇ ਹੀ, ਇੱਕ ਛੋਟਾ ਨਵਜੰਮਾ ਬੱਚਾ ਤੇ ਤਿੰਨ ਪਰਿਵਾਰ ਦੇ ਦੀ ਮੌਤ ਹੋ ਗਈ। ਕਹਿਣ ਦਾ ਭਾਵ ਮੇਰਾ ਕਿ ਆਪਾਂ ਕਿਹੜੇ ਹਾਦਸੇ ਨੂੰ ਉਡੀਕ ਰਹੇ ਆ? ਪ੍ਰਸ਼ਾਸਨ ਨੂੰ ਬੇਨਤੀ ਆ ਕਿ ਆ ਦੇਖੋ ਤੁਸੀਂ ਕਿ ਇਸ ਵਕਤ ਆਪਾਂ ਦੇਖੋ ਕਿੰਨਾ ਡੇਂਜਰਸ ਆ ਆ ਰੋਡ ਆ। ਆ ਰੋਡ ਤੇ ਪੁਲੀ ਕਿਉਂ ਨਹੀਂ ਬਣਦੀ? ਹਾਲੇ ਕਿ ਇਹ ਕੋਈ ਐਡਾ ਵੱਡਾ ਮਸਲਾ ਹੈ ਨਹੀਂ ਕਿ ਜੀ ਇਹਦੀ ਗ੍ਰਾਂਟ ਪਾਸ ਹੋਣੀ ਆ, ਜੀ ਇਹਦਾ ਟੈਂਡਰ ਭਰ ਹੋਣਾ ਆ। ਇਹ ਸਿਰਫ ਤੇ ਸਿਰਫ ਲਾਪਰਵਾਹੀ ਕਹੀ ਜਾ ਸਕਦੀ ਆ ਕਿ ਮੈਨੂੰ ਲੱਗਦਾ ਕਿ ਸੌ, ਦੋ ਸੌ, ਦੋ ਸੌ ਇੱਟ ਲੱਗਣੀ, ਤਿੰਨ ਸੌ ਇੱਕ ਮਿਸਤਰੀ ਲੈ ਕੇ, ਤਾਂ ਜਦੋਂ ਕੋਈ ਹਾਦਸਾ ਹੋ ਗਿਆ, ਕੋਈ ਜਾਨ ਗਵਾ ਗਿਆ, ਫਿਰ ਵੀ ਆਪਾਂ ਇਹਨੂੰ ਪੁਲੀ ਨੂੰ ਬਣਾਉਣਾ ਆ। ਸੋ ਪ੍ਰਸ਼ਾਸਨ ਨੂੰ ਇਹ ਬੇਨਤੀ ਆ ਕਿ ਇਸ ਪੁਲੀ ਨੂੰ ਬਣਾਇਆ ਜਾਵੇ ਹਾਦਸੇ ਤੋਂ ਬਚਣ ਲਈ। ਇਸ ਪੁਲੀ ਤੇ ਬੜੇ ਲੋਕ ਜਾਂਦੇ ਆ। ਦੇਖੋ ਇੱਧਰ ਨੂੰ ਇਹ ਸਗਰਾ ਮਹੱਲੇ ਨੂੰ ਜਾਂਦਾ ਆ। ਇੱਕ ਹੋਰ ਵੱਡੀ ਗੱਲ ਆ ਕਿ ਇਹ ਐਸਡੀਐਮ ਆਫਿਸ ਆਦਮਪੁਰ ਨੂੰ ਜਾਂਦਾ ਆ ਤੇ ਐਸਡੀਐਮ ਸਾਹਿਬ ਵੀ ਰੋਜ਼ ਇੱਥੋਂ ਗੁਜ਼ਰਦੇ ਹੋਊਗੇ। ਜੇ ਐਸਡੀਐਮ ਸਾਹਿਬ ਤੁਹਾਡਾ ਧਿਆਨ ਨਹੀਂ ਪਿਆ ਤੇ ਤੁਹਾਨੂੰ ਨਿਊਜ਼ ਤੁਸੀਂ ਜ਼ਰੂਰ ਦੇਖਦੇ ਹੋਵੋਗੇ, ਤੇ ਪਲੀਜ਼ ਇਹ ਲੋਕਾਂ ਦੀ ਜਾਨ ਨੂੰ ਆਪਾਂ ਬਚਾਈਏ ਤਾਂ ਕਿ ਕਿਸੇ ਦਾ ਨੁਕਸਾਨ ਨਾ ਹੋਵੇ, ਜਾਨੀ ਜਾਂ ਮਾਲੀ, ਕਿਉਂਕਿ ਪਿੱਛੇ ਜੇ ਹਾਦਸਾ ਹੋ ਕੇ ਹਟਿਆ, ਸੋ ਥੋੜਾ ਜਿਹਾ ਕਰਕੇ ਵੱਡਾ ਹਾਦਸਾ ਹੋ ਸਕਦਾ। ਉਮੀਦ ਕਰਦੇ ਹਾਂ ਕਿ ਪ੍ਰਸ਼ਾਸਨ ਇਸ ਨੂੰ ਬੜੀ ਗੰਭੀਰਤਾ ਨਾਲ ਲੈ ਕੇ ਇਸ ਪੁਲੀ ਨੂੰ ਬਣਾਊਗਾ। ਸੋ ਲਾਈਵ ਤਸਵੀਰਾਂ ਆਦਮਪੁਰ ਖੁਰਦਪੁਰ ਪੁਲ ਦੀਆਂ, ਜਿੱਥੇ ਕਿ ਇਹ ਪੁਲੀ ਜਿਹੜੀ ਆ ਇਹ ਟੁੱਟੀ ਆ ਸਾਰੀ। ਧੰਨਵਾਦ ਦੋਸਤੋ ਨਵੀਂ ਅਪਡੇਟ ਲਈ। ਉਮੀਦ ਕਰਦੇ ਹਾਂ ਕਿ ਦੋ ਤਿੰਨ ਚਾਰ ਦਿਨ ਦੇ ਵਿੱਚ ਇਹ ਪੁਲੀ ਬਣ ਜੂਗੀ ਤਾਂ ਕਿ ਲੋਕਾਂ ਨੂੰ ਰਾਹਤ ਮਿਲੇ। ਕੋਈ ਗੱਡੀ ਤੇਜ਼ ਆ ਗਈ, ਮੋੜ ਵੀ ਆ ਇੱਕ, ਇਧਰੋਂ ਵੀ ਮੋੜ ਆ, ਇਧਰੋਂ ਵੀ ਮੋੜ ਆ। ਐਸਡੀਐਮ ਸਾਹਿਬ ਨੂੰ ਵੀ ਮਿਲਣ ਲੋਕੀ ਬਹੁਤ ਆਉਂਦੇ ਆ। ਕੋਈ ਵੱਡਾ ਹਾਦਸਾ ਹੋ ਗਿਆ ਤੇ ਇਹਦਾ ਜ਼ਿੰਮੇਵਾਰ ਫਿਰ ਕੌਣ ਹੋਊਗਾ? ਇਹ ਇੱਕ ਵੱਡਾ ਸਵਾਲ ਖੜਾ ਹੋ ਜਾਊਗਾ, ਕਿਉਂਕਿ ਲਾਈਵ ਸਾਡਾ ਸਦਾ ਹੀ ਰਹਿਣਾ ਹੈ। ਸੋ ਉਮੀਦ ਕਰਦੇ ਹਾਂ ਕਿ ਜਲਦੀ ਇਸ ਦਾ ਹੱਲ ਹੋਵੇਗਾ। ਧੰਨਵਾਦ। ਨਵੀਂ ਅਪਡੇਟ ਲਈ ਫਿਰ ਨਵੇਂ ਮੁੱਦੇ ਲੈ ਕੇ ਮਿਲਾਂਗੇ। ਧੰਨਵਾਦ ਜੀ, ਧੰਨਵਾਦ।